ਦੁੱਧ ਦਾ ਕੰਮ ਕਰਨ ਵਾਲੇ ਇਹ DOJHI ਵੀਰ ਭਾਵੇਂ ਖੁਦ ਤਾਂ ਨਹੀਂ ਪੜ੍ਹੇ, ਲੇਕਿਨ ਪੰਜਾਬ ਯੂਨੀਵਰਸਿਟੀ ਦਾ ਮੋਰਚਾ ਜਿਤਾਉਣ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਰੋਲ ਪਲੇ ਕੀਤਾ।
ਕਹਾਂ ਕਹਾਂ ਤੇ ਲੈ ਕੇ ਆਏ ਹੋ ਦੁੱਧ?
ਕਰਤਾਰਪੁਰ ਜੀ, ਨਿਊ ਚੰਡੀਗੜ੍ਹ ਮਾ ਪਿੰਡ ਹੈ ਜੀ।
ਕਰਤਾਰਪੁਰ ਤੇ, ਨਿਊ ਚੰਡੀਗੜ੍ਹ। ਮਾਂ ਹੁਣ ਆਇਆ ਨਾ ਗੱਲ, ਥਾਵੇਂ ਵੀ ਉਰੇ ਗਈ ਆ। ਤੁਸੀਂ ਕਿੰਨਾ ਪੜ੍ਹੇ ਹੋ, ਤੁਸੀਂ ਦੱਸੋ?
ਮੈਂ ਪਲੱਸ ਟੂ ਜੀ, ਉਰੇ ਅਸੀਂ ਇੱਕ ਸਾਲ ਲਾਇਆ। ਹਾਂਜੀ, ਨਹੀਂ ਜੋ ਕੰਮ ਕਰਿਆ।
ਅੱਛਾ, ਪੂਰੇ ਅੱਗੇ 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 ਇੱਕ ਸਾਲ ਲਾ, ਇੱਕ ਸਾਲ ਪਹਿਲੇ ਗੇਰ ਤੇ ਗੱਡੀ ਅੜ ਗਈ।
ਹਾਂ, ਬਸ ਫਿਰ
ਤੁਸੀਂ ਕਿੰਨਾ ਕੁ ਪੜ੍ਹੇ ਹੋ?
ਮੈਂ ਤਾਂ ਜੀ ਦਸਵੀਂ ਪੜ੍ਹਿਆ ਜੀ।
ਅੱਛਾ ਜੀ, ਤਾਂ ਵੀ ਤੁਹਾਨੂੰ ਇਹ ਹੈਗਾ ਵੀ ਜਿਹੜੇ ਬੱਚੇ ਇਹ ਸੰਘਰਸ਼ ਕਰ ਰਹੇ ਆ।
ਹਾਂ,
ਹੈ
ਕਰਚ ਕਰ ਰਹੇ ਆਏ ਜੀ ਗਾਹਾਂ ਨੂੰ। ਚਲੋ ਅਸੀਂ ਘੱਟ ਪੜ੍ਹੇ, ਗਾਹਾਂ ਨੂੰ ਆਪਣੇ ਨਿਆਣੇ ਪੜ੍ਹਾ ਕੇ ਅਸੀਂ ਯੂਨੀਵਰਸਿਟੀਆਂ ਵੀ ਪੜ੍ਹਾਉਣੇ ਉਰੇ, ਪੰਜਾਬ ਦੀ ਯੂਨੀਵਰਸਿਟੀ ਆ ਯਾਰ।
ਹਾਂ,
ਮੇਰੇ ਬਾਈ ਤਿੰਨ ਬੇਟੀਆਂ ਜੀ।
ਤਿੰਨ ਬੇਟੀਆਂ, ਮੱਝਾਂ ਕਿੰਨੀ ਰੱਖੀਆਂ ਹੋਈਆਂ?
ਹਾਂਜੀ ਹਾਂਜੀ।
ਸਾਡੇ ਕੋਲ ਮੇਰੇ ਬਾਈ ਪੰਦਰਾਂ ਜੀ।
ਪੰਦਰਾਂ ਡੰਗਰ ਹੈ। ਤੁਹਾਡੇ ਤੁਹਾਡੇ ਕੋਲ ਕਿੰਨੇ ਵੀਰੇ?
ਹਾਂਜੀ, ਇਹ ਮੇਰਾ ਛੋਟਾ ਬ੍ਰਦਰ ਹੈ ਮੇਰਾ ਜੀ।
ਮੇਰੇ ਬਾਈ ਪੱਚੀ।
ਪੱਚੀ ਡੰਗਰ ਹੈ।
ਇਹਨਾਂ ਦੇ ਸੱਠ ਸੱਠ ਕਿਲੋ ਦੁੱਧ ਹੁੰਦਾ, ਉਹ ਪਾਉਣ ਦੀ ਬਜਾਏ ਇੱਥੇ ਇੱਥੇ ਲਿਆਉਂਦੇ ਆ। ਔਰ ਇਹ ਕਹਿੰਦੇ ਯਾਰ ਸਾਨੂੰ ਵੀ ਮਤਲਬ ਇੰਨੀ ਖੁਸ਼ੀ ਮਿਲਦੀ ਹੈ ਵੀ ਅਸੀਂ ਜਿਹੜਾ ਸਾਡਾ ਸਰਕਲ ਚੱਲਦਾ ਪਿਆ ਨਾ ਦੁੱਧ ਤੇ, ਉਹ ਵੀ ਇੱਥੇ ਲੈ ਆਉਂਦੇ ਸੱਠ ਕਿਲੋ।
ਤੇ ਕਿਸੇ ਨੇ ਦੁੱਧ ਲੈਣਾ ਹੋਵੇ ਤੁਹਾਡੇ ਤੋਂ ਤੇ ਨੰਬਰ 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 ਦੱਸ ਦਿਓ ਤੁਹਾਡਾ।
ਕੋਈ ਚੱਕਰ ਨਹੀਂ ਵੀਰ, ਨੰਬਰ ਨੰਬਰ ਨਹੀਂ, ਇੱਕ ਨਹੀਂ ਬਥੇਰਾ ਲੱਗਦਾ, ਪਹਿਲੇ ਹੀ ਨਹੀਂ ਪੂਰਾ ਹੁੰਦਾ।
ਪਹਿਲਾਂ ਹੀ ਨਹੀਂ ਪੂਰਾ ਹੁੰਦਾ ਬਾਈ ਦਾ ਪਿਓ, ਇਹਦਾ ਮਤਲਬ ਹੈ ਵਧੀਆ ਦੁੱਧ ਦਿੰਦਾ ਹੋਣਾ ਬਾਈ।
ਇੱਕ ਵਾਰੀ ਇਸ ਇੰਟਰਵਿਊ ਦੀ ਪੂਰੀ ਗੱਲਬਾਤ ਸੁਣਿਓ, ਤੁਸੀਂ ਵੀ ਕਹੋਗੇ ਸਲਾਮ ਹੈ ਇਹਨਾਂ ਦੀ ਸੋਚ ਨੂੰ।
ਤੇ ਮੈਂ ਉੱਧਰ ਦਿਖਾਣਾ ਸੀਗਾ, ਉੱਥੇ ਅੱਗ ਬਲ ਰਹੀ ਹੈ ਤੇ ਪੱਕਾ ਹੀ ਮੇਰੇ ਖਿਆਲ ਨਾਲ ਪੱਕੇ ਹੀ ਲਾਤਾ ਉਹ। ਆਜੋ ਇੱਕ ਵਾਰੀ, ਜੁੱਤੇ ਪਾਏ ਹੋਏ ਤੁਸੀਂ? ਠੀਕ ਹੈ, ਆਪਾਂ ਇੱਕ ਵਾਰੀ ਤੁਹਾਨੂੰ ਉੱਥੇ ਕੀ ਚਾਹ ਚੂ ਬਣ ਰਹੀ ਹੈ ਇੱਥੇ, ਪੱਕੇ ਹੀ ਲਾ ਲਿਆ ਲੱਗਦਾ ਹੈ। ਵੈਸੇ ਤਾਂ ਹਨੇਰਾ ਪਿਆ। ਲਾਈਟ ਵਾਲੇ, ਲਾਈਟ ਵਾਲੇ ਮੜੀ ਜੀ ਬਲ ਗਈ। ਤੂੰ ਤੁਸੀਂ ਬਾਲ ਲਓ ਮੜੀ ਜੀ, ਮੋਬਾਈਲ ਸਾਰੇ ਨੇ ਤਾਂ ਫੜੇ ਹੋਏ ਹੈਗਾ ਹੈਗਾ। ਇਹ ਕੀ ਇਹ ਕੀ ਹੋ ਰਿਹਾ ਮੈਨੂੰ ਐਂ ਦੱਸੋ ਹੁਣ।
ਇਹ ਦੁੱਧ ਪੱਤੀ ਬਣ ਰਹੀ ਹੈ ਬਾਈ। ਹਾਂਜੀ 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 ਹਾਂਜੀ, ਇਲਾਇਚੀਆਂ ਮਤਲਬ ਜੋ ਵੀ ਹੁੰਦੀ ਹੈ ਚਾਹ ਦੀ ਸਮੱਗਰੀ ਉਹ ਸਾਰੀ ਪਾਈ ਹੋਈ ਆ।
ਅੱਛਾ, ਇਹ ਤਾਂ ਖਾਸਾ ਕੁਝ ਪਾਇਆ ਹੋਇਆ ਸਮੱਗਰੀ ਵਿੱਚ। ਹਾਂ,
ਅਸਲ ਵਿੱਚ ਦੁੱਧ ਪੀ ਪੀ ਕੇ ਨਾ ਲੋਕ ਥੱਕ ਚੁੱਕੇ ਸੀਗੇ।
ਅੱਛਾ,
ਉਹ ਸਵੇਰ ਦੀ ਕਹਿੰਦੇ ਚਾਹ ਨਹੀਂ ਪੀਤੀ, ਅਸੀਂ ਚਾਹ ਪੀਣੀ ਹੈ।
ਦੇਖੋ ਤੁਸੀਂ, ਇਹ ਇਹ ਹਾਲ ਹੈ ਵੀ ਇਹ ਪੰਜਾਬ ਹੈ, ਜਦੋਂ ਵੀ ਇਹਦੇ ਉੱਤੇ ਕੋਈ ਭੀੜ ਪੈਂਦੀ ਹੈ ਨਾ, ਬਾਈ ਕਹਿੰਦਾ ਵੀ ਦੁੱਧ ਪੀ ਪੀ ਕੇ ਥੱਕ ਗਏ ਸੀਗੇ, ਹੁਣ ਚਾਹ ਧਰੀ ਆ। ਮਤਲਬ ਕਿ ਇਹ ਇਹ ਤਾਂ ਕੰਮ ਉਲਟਾ ਹੋ ਜਾਂਦਾ ਵੀ ਪੰਜਾਬ ਦੇ ਨਾਲ।
ਬਾਈ ਦੁਪਹਿਰੇ ਕੌਫੀ ਵੀ ਚਲੀ, ਪੀਓ ਆਏ ਪਹਿਲਾਂ ਤਾਂ ਵੇਰਕਾ ਵਾਲੇ, ਉਹ ਦੋ ਡੱਬੇ ਪਏ ਰਹੇ, ਉਹ ਵਿਚਾਰੇ ਚੱਕ ਕੇ ਲੈ ਗਏ, ਨਹੀਂ ਪੀਤੇ ਕਿਸੇ ਨੇ।
ਅੱਛਾ ਅੱਛਾ
ਫਿਰ ਉਹਦੇ ਬਾਅਦ ਕੌਫੀ ਦੀਆਂ ਮਤਲਬ ਘੱਟੋ ਘੱਟ ਵੀ ਸੱਤਰ ਅੱਸੀ ਕਿਲੋ ਕੌਫੀ ਸੀਗੀ, ਉਹ ਕੌਫੀ ਦੀਆਂ ਵੀ ਦੋ ਢੋਲਕੀਆਂ ਸੀ ਵਾਪਸ ਲਿਆ ਕੇ ਰੱਖੀਆਂ, ਕਹਿੰਦੇ ਚਾਹ ਪੀਣੀ ਹੈ।
ਅੱਛਾ ਜੀ,
ਮਤਲਬ ਕਿਹੜੀ ਚੀਜ਼ ਆ ਜਿਹੜੀ ਨਹੀਂ।
ਅੱਛਾ ਜੀ,
ਪਕੌੜੇ ਆਏ, ਉਹ ਦੋ ਕਾਰਟੂਨ ਭਰੇ ਪਏ, ਜਲੇਬੀਆਂ ਟਰਾਲੀ 'ਚ ਆਈਆਂ, ਘੱਟੋ ਦੋ ਕੁਆਂਟਲ ਜਲੇਬੀ ਹੋਊਗੀ ਉਹਨਾਂ ਦੀ, ਉਹ ਵੀ ਪੰਜਾਹ ਸੱਠ ਕਿਲੋ ਜਲੇਬੀ ਮੋੜ ਕੇ ਗਏ ਆ ਵੀ ਇੰਨਾ ਨੱਕਾਂ ਵਿੱਚ ਦੀ ਕਰਤਾ ਲੋਕਾਂ ਦੇ ਨਾ।
ਅੱਛਾ ਜੀ, ਕੀ ਬਾਤ।
ਹਾਂਜੀ, ਇਹ Puaadh ਵਾਲਿਆਂ ਦੀ ਹੈ ਖਾਸੀਅਤ, ਮਤਲਬ ਪੰਜਾਬ Puaadh ਤੇ ਇਹ ਬਾਈ ਸਾਰੇ Puaadh ਵਾਲੇ ਆ।
ਵਾਹ, Puaadh ਵਾਲੇ, Puaadh ਵਾਲੇ ਛੋਕਰੇ ਹੈਗੇ ਉਰੇ? ਕੀ ਨਾਮ ਬਾਈ ਤੁਹਾਡਾ?
ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ। ਕੀ ਕੋਈ ਕੀ ਕਹੋਗੇ Puaadh ਵਿੱਚ, ਹਮੇ ਥਾਮੇ ਵਿੱਚ?
ਮੇਰਾ ਮੇਰਾ
ਕਹਾਂ ਕਹਾਂ ਤੇ ਲੈ ਕੇ ਆਏ ਹੋ ਦੁੱਧ?
ਕਰਤਾਰਪੁਰ ਜੀ, ਨਿਊ ਚੰਡੀਗੜ੍ਹ ਮਾ ਪਿੰਡ ਹੈ ਜੀ।
ਕਰਤਾਰਪੁਰ ਤੇ, ਨਿਊ ਚੰਡੀਗੜ੍ਹ। ਮਾਂ ਹੁਣ ਆਇਆ ਨਾ ਗੱਲ, ਥਾਵੇਂ ਵੀ ਉਰੇ ਗਈ ਆ ਮਾਲਵਾ। ਤੇ ਬਾਈ ਕਿੱਦਾਂ ਚੱਲਦਾ ਸਾਰਾ, ਥੋੜਾ ਦੱਸੋ ਸਾਨੂੰ।
ਵਧੀਆ ਚੱਲਦਾ ਵੀਰ, ਚੜ੍ਹਦੀ ਕਲਾ ਮੈਂ ਪੂਰਾ ਸਹਿਯੋਗ ਹੈ ਸਾਰੇ ਪੰਜਾਬ ਦਾ, ਹਰਿਆਣੇ ਦਾ।
ਹਾਂ, ਤੋ ਤੁਸੀਂ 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 ਪੜ੍ਹਦੇ ਹੋ ਇੱਥੇ ਜਾਂ ਕੀ ਕਰਦੇ ਹੋ?
ਨਹੀਂ ਵੀਰ, ਮੇਰਾ ਤਾਂ ਦੁੱਧ ਦਾ ਕੰਮ ਹੈ।
ਹਾਂ, ਦੁੱਧ DOJHI ਹੋ?
ਹਾਂ ਹਾਂਜੀ।
ਅੱਛਾ, ਤੇ ਤੇ ਫਿਰ ਵੀ ਸੇਵਾ ਕਰ ਰਹੇ ਹੋ।
ਇਹਨਾਂ ਦਾ ਨਾ ਬਾਈ
ਹਾਂ ਯਾਰ, ਸਵੇਰੇ ਜੀ, ਸ਼ਾਮੀ ਆਉਂਦੇ ਜੀ ਅਸੀਂ ਉਰੇ ਛੇ ਕੁ ਵਜੇ, ਸੱਤ ਵਜੇ ਆਉਂਦੇ ਰੋਜ਼, ਡੇਲੀ ਆਉਣਾ।
ਕਦੋਂ ਜਾਂਦੇ ਦੁੱਧ ਪਾਣ, ਕਿੰਨੇ ਵਜੇ ਜਾਂਦੇ?
ਦੁੱਧ ਵਗੈਰਾ ਵੀ ਲੈ ਕੇ ਆਉਂਦੇ ਹੋਣੇ?
ਇਹਨਾਂ ਦੇ ਬਾਈ ਨਾ ਕੁਛ ਨਾ ਇਦਾਂ ਦੇ ਲੋਕ ਆ ਜਿਨ੍ਹਾਂ ਦੇ ਸੱਠ ਸੱਠ ਕਿਲੋ ਦੁੱਧ ਹੁੰਦਾ, ਉਹ ਪਾਉਣ ਦੀ ਬਜਾਏ ਇੱਥੇ ਇੱਥੇ ਲਿਆਉਂਦੇ ਆ।
ਹਾਂ ਹਾਂ, ਡੇਲੀ
ਔਰ ਇਹ ਕਹਿੰਦੇ ਯਾਰ ਸਾਨੂੰ ਵੀ ਮਤਲਬ ਇੰਨੀ ਖੁਸ਼ੀ ਮਿਲਦੀ ਹੈ ਵੀ ਅਸੀਂ ਜਿਹੜਾ ਸਾਡਾ ਸਰਕਲ ਚੱਲਦਾ ਪਿਆ ਨਾ ਦੁੱਧ ਤੇ, ਉਹ ਵੀ ਇੱਥੇ ਲੈ ਆਉਂਦੇ ਸੱਠ ਕਿਲੋ।
ਅੱਛਾ।
ਮਤਲਬ ਇਦਾਂ ਦੇ ਬੰਦੇ ਛੇ ਸੱਤ ਦਿਨਾਂ ਤੋਂ ਰੈਗੂਲਰ।
ਆਏ ਨਾ ਵੀਰ, ਅਸੀਂ ਜਿੱਕਣਾ ਪਿੰਡ ਮਾ ਲੌਸਮੈਂਟ ਕਰਾਤੀ, ਗੁਰਦੁਆਰਾ ਘਰ ਮੈਂ ਕਹਿਣ ਰੱਖ ਤਿਆ, ਆਪਣਾ ਬੰਦਾ ਆਪੇ ਉੱਥੇ ਦੁੱਧ ਪਾ ਜਾਂਦਾ।
ਅੱਛਾ ਜੀ। ਅੱਛਾ ਜੀ।
ਹਾਂ ਜੀ, ਪਿੰਡ ਦੇ ਨੇ ਜਿੱਕਣਾ ਇਕੱਠਾ ਕਰ।
ਆਪਣਾ ਦ- ਦਸਵੰਦ ਜਿਹੜਾ ਦੁੱਧ ਦਾ ਹੈਗਾ ਉਹਦੇ ਚ ਪਾਈ ਜਾਂਦੇ, ਫਿਰ ਤੁਸੀਂ ਇਕੱਠਾ ਕਰਕੇ ਲਿਆਂਦੇ ਹੋਣੇ।
ਹਾਂ ਸਭ, ਹਾਂ ਪੂਰਾ ਲਿਆਉਂਦੇ ਅਸੀਂ। ਦਸ ਤਰੀਕ ਤੇ ਆ ਰਹੇ ਅਸੀਂ ਲਗਾਤਾਰ।
ਅੱਛਾ ਜੀ। ਤੇ ਹੁਣ ਜਿੱਦਾਂ ਹੁਣ ਸੱਤ ਵਜੇ ਤੁਸੀਂ ਇੱਥੇ ਆਉਂਦੇ ਸ਼ਾਮ ਨੂੰ, ਹੁਣ ਫਿਰ ਕਦ ਕਿੰਨੇ ਵਜੇ ਜਾਓਗੇ?
ਹਾਂ ਦਸ। ਹੁਣ ਹੁਣ ਜਦ ਤੱਕ ਆਪਣਾ ਦੁੱਧ ਜਿੰਨਾ ਹੈਗਾ ਜੀ ਲੱਗਦਾ ਨਹੀਂ।
ਜਦ ਤੱਕ ਛਕਾ ਕੇ ਸਾਰਿਆਂ ਨੂੰ ਹੈ।
ਹਾਂਜੀ ਹਾਂ, ਅਸੀਂ ਜਾਂਦੇ ਜੀ ਸਾਢੇ ਨੌ ਦਸ ਵਜੇ ਜਾਂਦੇ ਜੀ ਉਰੇ ਤੇ ਪੱਕਾ ਬਸ ਇਹਦੇ ਬਾਅਦ।
ਅੱਛਾ, ਮੈਨੂੰ ਐਂ ਦੱਸੋ ਤੁਸੀਂ ਕਿੰਨਾ ਕੁ ਪੜ੍ਹੇ ਹੋ?
ਮੈਂ ਤਾਂ ਜੀ ਦਸਵੀਂ ਪੜ੍ਹਿਆ ਜੀ।
ਅੱਛਾ ਜੀ।
ਹਾਂ
ਤਾਂ ਵੀ ਤੁਹਾਨੂੰ ਇਹ ਹੈਗਾ ਵੀ ਜਿਹੜੇ ਬੱਚੇ ਇਹ ਸੰਘਰਸ਼ ਕਰ ਰਹੇ ਆ ਹੈ।
ਨਹੀਂ ਖਰਚ ਕਰ ਰਹੇ ਆਏ ਜੀ ਗਾਹਾਂ ਨੂੰ। ਚਲੋ ਅਸੀਂ ਘੱਟ ਪੜ੍ਹੇ, ਗਾਹਾਂ ਨੂੰ ਆਪਣੇ ਨਿਆਣੇ ਪੜ੍ਹਾ ਕੇ ਅਸੀਂ ਯੂਨੀਵਰਸਿਟੀਆਂ ਵੀ ਪੜ੍ਹਾਉਣੇ ਉਰੇ, ਪੰਜਾਬ ਦੀ ਯੂਨੀਵਰਸਿਟੀ ਆ ਯਾਰ।
ਹਾਂ ਹਾਂ ਹਾਂ। ਬੱਚੇ ਕੀ ਕਰਦੇ ਤੁਹਾਡੇ, ਕਿੰਨੇ ਵੱਡੇ ਹੈਗੇ ਆ?
ਮੇਰੇ ਬਾਈ ਤਿੰਨ ਬੇਟੀਆਂ ਜੀ।
ਤਿੰਨ ਬੇਟੀਆਂ।
ਹਾਂਜੀ,
ਅੱਛਾ ਜੀ। ਤੇ ਕ- ਕੀ ਪੜ੍ਹਦੀਆਂ ਹੋਣੀਆਂ ਹੁਣ ਤਾਂ?
ਪੜ੍ਹਦੀਆਂ ਉਹ ਤਾਂ ਛੋਟੀਆਂ ਜੀ ਹਲੇ।
ਠੀਕ ਹੈ। ਤੇ ਸਾਡੇ ਵੱਲੋਂ ਵੀਰੇ ਬਹੁਤ ਤੁਹਾਨੂੰ ਗੁਰਸਿੱਖ ਵੀਰ ਸਾਡਾ। ਤੇ ਇਹ ਦੇਖੋ, ਇਹ ਅਸਲ ਦੇ ਵਿੱਚ ਨਾ ਇਹੀ ਸੇਵਾ ਹੁੰਦੀ ਆ। ਇਹ ਨਹੀਂ ਕਿ ਤੁਸੀਂ ਜਾ ਕੇ ਕਿਤੇ ਅ, ਚਲੋ ਮੰਦਿਰ ਗੁਰਦੁਆਰੇ ਤਾਂ ਜਾਣਾ ਹੀ ਜਾਣਾ ਚਾਹੀਦਾ, ਲੇਕਿਨ ਆਪਣਾ ਫਰਜ਼ ਸਮਝ ਕੇ ਜਿੱਥੇ ਸਾਨੂੰ ਹੁਣ ਲੋੜ ਹੈ ਇਸ ਜਗ੍ਹਾ ਦੇ ਉੱਤੇ, ਹੁਣ ਬੱਚੇ ਵੀ ਹੈਗੇ ਆ ਔਰ ਬੱਚਿਆਂ ਨੇ ਰਾਤ ਨੂੰ ਬੈਠਣਾ ਵੀ ਹੈਗਾ, ਇੰਨੀ ਠੰਡ ਦਾ ਮਾਹੌਲ ਵੀ ਹੈਗਾ, ਇਹਦੇ ਵਿੱਚ ਜੇਕਰ ਇਹ Puaadh ਦਾ ਏਰੀਆ ਵਾਲੇ ਆਪਣਾ ਮੋਰਚਾ ਨਹੀਂ ਸਾਂਭੂਗੇ ਤਾਂ ਇਹਨਾਂ ਦੇ ਉੱਤੇ ਤਾਂ ਵੈਸੇ ਹੀ ਬੜਾ ਹੈ ਨਾ ਬਹੁਤ ਭੀੜ ਪੈ ਜਾਣੀ, ਖਰਚਾ ਬਹੁਤ ਹੋ ਜਾਣਾ ਬੱਚਿਆਂ ਦਾ ਹੀ।
ਹਾਂਜੀ ਹਾਂ, ਉਹ ਤਾਂ ਹੈ ਜੀ।
ਹਾਂ ਚਲੋ ਠੀਕ ਹੈ, ਸਾਡੇ ਵੱਲੋਂ ਬਹੁਤ ਦੁਆਵਾਂ ਵੀਰੇ ਤੁਹਾਨੂੰ। ਤੇ ਤੇ ਪੱਕਾ ਹੀ ਮੋਰਚਾ ਲਾਇਆ ਹੋਇਆ ਇੱਥੇ।
ਪਿੰਡ ਦੇ ਹੀ ਹੈ ਕਰਤਾਰਪੁਰ।
ਤੁ- ਤੁਸੀਂ ਕਿਹੜੇ- ਤੁਹਾਡੇ ਪਿੰਡ ਤੇ ਹੀ ਹੈ ਕਰਤਾਰਪੁਰ?
ਕਰ ਕਰਤਾਰਪੁਰ ਵੀ ਮੇਰਾ ਬ੍ਰਦਰ ਹੈ ਜੀ ਇਹ।
ਕਰ ਦੇਖੋ ਇਹ ਵੀ ਕਿੰਨੀ ਪਿਆਰੀ ਗੱਲ ਹੈ, ਗੁਰੂ ਗਰ- ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਆਪਣਾ ਆਖਰੀ ਸਮਾਂ ਬਿਤਾਇਆ ਸੀ ਤੇ ਉੱਥੇ ਉੱਥੇ ਹੀ ਉਹ ਨਹੀਂ ਨਹੀਂ ਮੈਂ ਮੈਂ ਉਹ ਨਹੀਂ ਮੈਨੂੰ ਪਤਾ, ਮੈਂ ਵੈਸੇ ਗੱਲ ਕਰਦਾ, ਨਾਮ ਤਾਂ ਸੇਮ ਹੀ ਆ, ਕਰਤਾਰ ਤਾਂ ਇੱਕੇ ਆ ਹਨਾ, ਬੋਲ ਮਰਦਾਨੇ ਆ ਸੱਚ ਕਰਤਾਰ ਹਨਾ।
ਨਹੀਂ, ਉਹ ਕਰਤਾਰ ਇਹ ਨਹੀਂ, ਚੰਡੀਗੜ੍ਹ ਦੀ। ਹਾਂਜੀ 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 ਹਾਂ
ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉੱਥੇ ਹੀ ਇਹ ਫਲਸਫਾ ਦਿੱਤਾ ਸੀਗਾ, ਸਿਧਾਂਤ ਦਿੱਤਾ ਸੀਗਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਤੇ ਉਹੀ ਸਾਨੂੰ ਇੱਥੇ ਦਿਖਾਈ ਦੇ ਰਿਹਾ ਹੈ ਨਾ।
ਹਾਂਜੀ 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 ਹਾਂਜੀ। ਸਾਡਾ ਪਹਿਲੇ ਦਿਨ ਤੋਂ ਹੀ ਸਾਡੇ ਪਿੰਡ ਦਾ ਜੈ ਯੋਗਦਾਨ ਹੈ ਜੀ ਦੁੱਧ ਦਾ।
ਤੁਸੀਂ ਵਧਾਈ। ਤੁਸੀਂ ਕਿੰਨਾ ਪੜ੍ਹੇ ਹੋ ਤੁਸੀਂ ਦੱਸੋ?
ਮੈਂ ਪਲੱਸ ਟੂ ਜੀ, ਉਰੇ ਅਸੀਂ ਇੱਕ ਸਾਲ ਲਾਇਆ। ਹਾਂਜੀ।
ਅੱਛਾ ਪੂਰੇ
ਨਹੀਂ, ਜੋ ਕੰਮ ਕਰਿਆ।
ਅੱਗੇ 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 ਇੱਕ ਸਾਲ ਲਾ, ਇੱਕ ਸਾਲ ਪਹਿਲੇ ਗੇਅਰ ਤੇ ਗੱਡੀ ਅੜ ਗਈ, ਅਗਲਾ ਗੇਅਰ ਹੀ ਨਹੀਂ ਪਾਇਆ।
ਹਾਂ, ਬਸ ਫਿਰ ਹਟ ਗਏ ਜੀ ਆਪਣੇ ਨਹੀਂ, ਆਪਣੇ ਆਪੇ ਹਟ ਗਏ ਜੀ ਬਸ। ਘਰਦਿਆਂ ਨੇ ਬਥੇਰਾ ਕਿਹਾ ਜੀ, ਪਰ ਚਲੋ ਆਪੇ ਹਟ ਗਏ ਜੀ ਅਸੀਂ।
ਅੱਛਾ।
ਹਾਂਜੀ ਹਾਂਜੀ।
ਤੇ ਹੁਣ?
ਬਸ ਹੁਣ ਜੀ ਖੇਤੀਬਾੜੀ ਕਰਦੇ, ਦੁੱਧ ਦਾ ਕੰਮ ਹੈ ਜੀ ਆਪਣਾ। ਬਾਬੇ ਦੀ ਕਿਰਪਾ ਜੀ ਸਾਡੇ ਪਿੰਡ 'ਤੇ, ਸਾਡੇ ਸਾਰੇ ਪਿੰਡ 'ਚ ਦੁੱਧ ਦਾ ਕੰਮ ਬਹੁਤ ਵਧੀਆ ਜੀ, ਸਾਰੇ ਪਿੰਡ 'ਚ।
ਅੱਛਾ ਜੀ।
ਹਾਂਜੀ ਹਾਂਜੀ।
ਮੱਝਾਂ ਕਿੰਨੀ ਰੱਖੀਆਂ ਹੋਈਆਂ?
ਘਰ ਘਰ ਭਰਤੀ
ਘਰ ਭਰਤੀ ਸਾਰਿਆਂ ਭਾਈ ਦਸ ਦਸ ਪੰਦਰਾਂ ਪੰਦਰਾਂ ਡੰਗਰ ਸਾਰਿਆਂ ਕੋਲੇ ਪੱਧਰ 'ਤੇ।
ਅੱਛਾ ਜੀ। ਤੁਹਾਡੇ ਕੋਲ ਕਿੰਨੇ ਆ?
ਹਾਂਜੀ ਹਾਂਜੀ। ਸਾਡੇ ਕੋਲ ਮੇਰੇ ਬਾਈ ਪੰਦਰਾਂ ਜੀ।
ਪੰਦਰਾਂ ਡੰਗਰ ਹੈ। ਤੁਹਾਡੇ ਤੁਹਾਡੇ ਕੋਲ ਕਿੰਨੇ ਵੀਰੇ?
ਹਾਂਜੀ, ਇਹ ਮੇਰਾ ਛੋਟਾ ਬ੍ਰਦਰ ਹੈ ਮੇਰਾ ਜੀ ਇਹ।
ਮੇਰੇ ਬਾਈ ਪੱਚੀ।
ਪੱਚੀ ਡੰਗਰ ਹੈ। ਸੋ ਇਹ ਇਹ ਨਾ ਜ਼ਰੂਰੀ ਗੱਲ ਹੈਗੀ ਆ, ਵੈਸੇ ਸਾਡੇ ਪੰਜਾਬੀ ਛੱਡਦੇ ਜਾ ਰਹੇ ਆ ਦੁੱਧ ਦੇ ਕੰਮ ਨੂੰ, ਪਰ ਇਹ ਜਿਹੜਾ ਕੰਮ ਹੈਗਾ ਦੁਨੀਆ ਵੱਧਦੀ ਜਾ ਰਹੀ ਹੈ, ਇਹ ਕੰਮ ਸਭ ਤੋਂ ਉੱਪਰ ਹੈ।
ਸਭ ਤੋਂ ਉੱਪਰ ਹੈ।
ਤੇ ਇਹਨੂੰ ਗੋਰਖ ਵੀ ਕਿਹਾ ਜਾਂਦਾ ਹੈ ਨਾ, ਇਹਨੂੰ ਅ, ਪੂਜਿਆ ਜਾਂਦਾ, ਗੋਰਖ ਕਿਹਾ ਜਾਂਦਾ। ਅੱਛਾ, ਤੇ ਇਸ ਏਰੀਏ ਨੂੰ ਦੇਖ ਕੇ ਕਦੇ ਦੁੱਖ ਲੱਗਦਾ ਤੁਹਾਨੂੰ ਵੀ ਮੈਨੂੰ ਅ, ਮੁੰਡੇ, ਮੈਂ ਕੱਲ੍ਹ ਪਰਸੋਂ ਇੰਟਰਵਿਊ ਕੀਤਾ, ਕਹਿੰਦੇ ਉਰੇ ਮਾਰੇ ਦਾਦੇ ਚਾਚੇ ਤਾਏ ਕਹਿੰਦੇ ਉਰੇ ਅ, ਹਲ ਵਾਹਿਆ ਕਰਦੇ ਸੀਗੇ ਇਸ ਜ਼ਮੀਨ ਦੇ ਉੱਤੇ, ਜਿੱਥੇ ਸਾਨੂੰ ਹੁਣ ਟਾਵਾਂ ਟਾਵਾਂ ਪੰਜਾਬੀ ਬੰਦਾ ਦਿਖਦਾ।
ਉਹ ਤਾਂ ਹੈ ਵੀਰ, ਦੁੱਖ ਤਾਂ ਹੁੰਦਾ ਹੀ ਹੈ। ਹੁਣ ਆਪਣੇ ਬੰਦੇ ਬਹੁਤ ਘੱਟ ਗਏ, ਜ਼ਿਆਦਾ ਹਿਮਾਚਲ ਬਹੁਤ ਬੈਠਿਆ ਫਿਰ, ਚੰਡੀਗੜ੍ਹ ਮਾ ਜਿਹੜੀ ਗੱਲ ਹੈ।
ਹੂੰ।
ਉਹ
ਚਲੋ ਬਾਹਰ ਦਾ ਬੰਦਾ ਆਵੇ, ਕਮਾਈ ਕਰੇ, ਕਮਾਈ ਕਰਨ ਦਾ ਸਾਰਿਆਂ ਨੂੰ ਹੀ ਹੱਕ ਹੈਗਾ, ਲੇਕਿਨ ਇਹ ਹੈ ਕਿ ਜਿਹੜਾ ਆਪਣਾ ਕਲਚਰ ਹੁੰਦਾ ਇੱਥੇ, Puaadh ਵਾਲਾ ਕਲਚਰ ਤਾਂ ਨਹੀਂ ਲੱਭਦਾ ਹੁਣ ਇੱਥੇ ਹੈ
ਬਹੁਤ ਘੱਟ ਹੈ, ਬਹੁਤ ਘੱਟ ਹੈ।
ਹੈਨਾ?
ਹੁਣ ਅੱਗੇ ਤਾਂ ਆਪਣਾ Puaadh ਮਾ ਜ਼ਿਆਦਾ ਚਾਦਰ ਹੀ ਲਾਉਂਦੇ ਤੇ, ਹੁਣ ਤਾਂ ਚਾਦਰੇ ਚੂਦਰੇ ਵਾਲਾ ਤਾਂ ਗਿਆ ਜ਼ਮਾਨਾ।
ਹਾਂ, ਨਾਲੇ ਨਾਲੇ ਬੋਲੀ ਵੀ ਨਹੀਂ ਰਹੀ ਹੈ ਨਾ।
ਬੋਲੀ ਵੀ ਨਹੀਂ ਰਹੀ, ਬੋਲੀ ਤਾਂ ਬਦਲੀ ਜਾਂਦੀ। ਦੋਨੋਂ ਮਿਲੂਗੀ ਆਹ ਬੋਲੀ ਤੈਨੂੰ ਸੁਹਾਣੇ ਕੁੰਬੜੇ ਮਾ ਮਿਲੂਗੀ Puaadh ਵਾਲੀ, ਉੱਧਰ ਹੈਗੀ ਹਲੇ, ਸਾਡਾ ਉਰੇ ਨਹੀਂ ਹੈਗੀ। ਜਿਹੜੇ ਇੱਧਰ ਚੰਡੀਗੜ੍ਹ, ਨਿਊ ਚੰਡੀਗੜ੍ਹ ਮਾ ਪਿੰਡ ਆ ਗਏ ਨਾ।
ਬਾਹਰ ਦੇ ਬੰਦਾ ਬਹੁਤ ਆ ਗਿਆ ਇੱਥੇ ਤੇ ਸਾਡਾ ਬੰਦਾ ਤੇ ਸਾਡੇ ਬੰਦੇ ਨੇ ਤਰੱਕੀ ਨਹੀਂ ਕਰੀ, ਜਿਹੜੇ ਇੱਧਰ ਦੇ Puaadh ਦੇ ਪੱਕੇ ਦੇ ਮਾਰੇ ਥਾਰੇ ਵਾਲੇ।
ਨਹੀਂ ਵੀਰ, ਤਰੱਕੀ ਬਥੇਰੇ ਨੇ ਕਰੀ ਵਿੱਚ।
ਹਾਂ
ਹੁਣ ਤਰੱਕੀ ਜਿਹੜੇ ਖਾ ਪੀ ਜਾਂਦੇ ਉਹਨਾਂ ਦਾ ਕਹਿਣਾ ਹੀ ਗਿਆ, ਜਿਹੜੇ ਪੱਕੇ ਆ ਹੁਣ ਜਿਨ੍ਹਾਂ ਨੇ ਰੁਜ਼ਗਾਰ ਨਹੀਂ ਛੱਡਿਆ।
ਹਾਂ
ਹੁਣ ਸਾਡਾ ਜ਼ਮੀਨਾਂ ਇਹਨਾਂ ਦਾ ਲੈ ਲਈਆਂ, ਹੁਣ ਉਹ ਤਾਂ ਕੋਠੀਆਂ ਲਈਆਂ, ਉਹ ਜ਼ਮੀਨਾਂ ਥੋੜ੍ਹੀ ਲਈਆਂ ਯਾਰ, ਪਲਾਟ।
ਹਾਂ, ਨਹੀਂ ਜ਼ਮੀਨ ਜ਼ਮੀਨਾਂ ਤਾਂ ਲੈ ਲਈਆਂ ਨਾ ਹੋਰਾਂ ਨੇ। ਹਾਂ ਹਾਂ, ਨਹੀਂ ਜਿੱਦ ਮਤਲਬ ਕਿ ਜ਼ਮੀਨ ਜ਼ਮੀਨਾਂ ਵੇਚ ਤਾਂ ਦਈਆਂ ਨਾ ਆਪਣੀਆਂ।
ਉਹ ਤਾਂ ਹੁਣ ਜਦ ਸਰਕਾਰ ਅਕਵਾਇਰ ਕਰੀ ਜਾਂਦੀ, ਵੇਚਣੀ ਹੀ ਪੈਣੀ ਆ। ਸਰਕਾਰ ਦੇ ਮੂਹਰੇ ਕਿਹਦਾ ਜ਼ੋਰ ਚੱਲਦਾ, ਠੀਕ ਨਹੀਂ?
ਹਾਂ, ਇਹ ਵੀ ਹੈ, ਇੱਕ ਜ਼ਬਰਦਸਤੀ ਐਕਵਾਇਰਿੰਗ ਵੀ ਹੋਈ ਹੈ ਨਾ।
ਅਕਵਾਇਰ ਹੋ ਰਹੀ ਜ਼ਮੀਨ ਜ਼ਿਆਦਾ ਤਾਂ।
ਸਾ- ਸਾਡੇ ਵੱਲੋਂ ਬਹੁਤ ਦੁਆਵਾਂ ਵੀਰੇ ਤੁਹਾਨੂੰ, ਤੇ ਮੈਂ ਚਾਹੁੰਦਾ ਵੀਰ ਦਾ ਨਾਂ ਦੱਸ ਦਿਓ ਇੱਕ ਵਾਰੀ, ਤੇ ਕਿਸੇ ਨੇ ਦੁੱਧ ਲੈਣਾ ਹੋਵੇ ਤੁਹਾਡੇ ਤੋਂ ਤੇ ਨੰਬਰ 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 ਦੱਸ ਦਿਓ ਤੁਹਾਡਾ।
ਜਤਿੰਦਰ ਸਿੰਘ ਜੀ। ਕੋਈ ਚੱਕਰ ਨਹੀਂ ਵੀਰ, ਨੰਬਰ ਨੰਬਰ ਨਹੀਂ, ਇੱਕ ਨਹੀਂ ਬਥੇਰਾ ਲੱਗਦਾ, ਪਹਿਲੇ ਹੀ ਨਹੀਂ ਪੂਰਾ ਹੁੰਦਾ।
ਪਹਿਲਾਂ ਹੀ ਨਹੀਂ ਪੂਰਾ ਹੁੰਦਾ ਬਾਈ ਦਾ ਪਿਓ, ਇਹਦਾ ਮਤਲਬ ਹੈ ਵਧੀਆ ਦੁੱਧ ਦਿੰਦਾ ਹੋਣਾ ਬਾਈ। ਠੀਕ ਹੈ, ਅ, ਪਿੰਡ ਹੈਗਾ ਕਰਤਾਰਪੁਰ, ਤੇ ਬ- ਤੁਸੀਂ ਕਰ ਸਕਦੇ ਆ ਬਾਈ ਕੰਟੈਕਟ ਕਰਤਾਰਪੁਰ ਵਾਲਿਆਂ ਦੇ, ਮੇਰੇ ਵਧੀਆ ਦੁੱਧ ਦਿੰਦੇ ਹੋਣੇ ਇਹ। ਤੁਸੀਂ ਬਾਈ ਕਿੱਥੋਂ ਦੇ ਆ?
ਮੈਂ ਵੀਰੇ ਬਠਿੰਡਾ ਤੋਂ ਜੀ।
ਕਿੱਦਾਂ ਲੱਗਦਾ ਇਕੱਠੇ ਹੋ ਗਏ ਅੱਜ ਸਾਰਾ ਪੰਜਾਬ?
ਬਹੁਤ ਵਧੀਆ ਲੱਗ ਰਿਹਾ ਜੀ।
ਹਾਂ।